ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ ਸਮੁੱਚਾ ਖਾਲਸਾ ਪੰਥ ਤੇ ਸਮੁੱਚੀ ਲੁਕਾਈ ਗੁਰਦੁਆਰਾ ਸੀਸਗੰਜ ਆਨੰਦਪੁਰ ਸਾਹਿਬ ਵਿਖੇ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਮਨਾ ਰਿਹਾ। 23 ਤਰੀਕ ਨੂੰ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਗੁਰਿਆਈ ਦਿਵਸ ਆ, ਜਿਹਦੇ ਅਖੰਡ ਪਾਠਾਂ ਦੇ ਭੋਗ 23 ਸਵੇਰੇ ਅੰਮ੍ਰਿਤ ਵੇਲੇ ਪੈਣਗੇ, ਸਾਰੀ ਦਿਹਾੜੀ ਦਰਬਾਰ ਚੱਲਣਗੇ। ਤੇ 24 ਤੇ 25 ਨੂੰ ਸਾਹਿਬ ਕਲਗੀਆਂ ਵਾਲੇ ਪਾਤਸ਼ਾਹ ਦੇ ਸਤਿਕਾਰਯੋਗ ਪਿਤਾ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਨਮੁਖ ਉਹ ਸ਼ਹੀਦੀ ਸ਼ਤਾਬਦੀ ਦੇ ਉਹ ਜਿਹੜੇ ਸ਼ੁਰੂ ਹੋ ਜਾਣਗੇ ਗੁਰਮਤਿ ਦੇ ਸਮਾਗਮ। ਤੇ 25 ਤਰੀਕ ਤੋਂ ਬਾਅਦ 26, 27, 28 ਤੇ 29, ਇਹ 5 ਦਿਨ ਲਗਾਤਾਰ ਜਿਹੜੇ ਸਾਡੇ ਗੁਰਮਤਿ ਦੇ ਸਮਾਗਮ ਚੱਲਣੇ ਆ। ਤੇ 29 ਤਰੀਕ ਨੂੰ ਜਿਹੜਾ 25 ਨਵੰਬਰ ਨੂੰ ਗੁਰਦੁਆਰਾ ਸੀਸਗੰਜ ਦਿੱਲੀ ਤੋਂ ਇੱਕ ਮਹਾਨ ਨਗਰ ਕੀਰਤਨ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਰਪ੍ਰਸਤੀ ਹੇਠ ਚੱਲਣਾ, ਜਿਹੜਾ ਪੜਾਅ ਦਰ ਪੜਾਅ ਜਿੱਥੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਅਨੰਨ ਸਿੱਖ, ਗੁਰੂ ਸਾਹਿਬ ਜੀ ਦੇ ਕਿਰਪਾ ਤੇ ਪਾਤਰ ਬਣਨ ਵਾਲੇ ਭਾਈ ਜੈਤਾ ਜੀ, ਰੰਗਰੇਟਾ ਗੁਰੂ ਕਾ ਬੇਟਾ, ਉਹ ਜਿਵੇਂ ਪੜਾਅ ਦਰ ਪੜਾਅ ਸਤਿਗੁਰ ਦਾ ਸੀਸ ਲੈ ਕੇ ਅਨੰਦਪੁਰ ਦੀ ਧਰਤੀ ਨੂੰ ਆਏ, ਉਹਨਾਂ ਸਥਾਨਾਂ ਤੇ ਰਾਤ ਦੇ ਜੋੜ ਮੇਲੇ ਵੀ ਹੋਇਆ ਕਰਨਗੇ ਤੇ ਨਾਲ ਉੱਥੇ ਪੜਾਅ ਹੋਣਗੇ। ਤੇ 29 ਤਰੀਕ ਨੂੰ ਸਵੇਰੇ ਅੰਮ੍ਰਿਤ ਵੇਲੇ ਗੁਰਦੁਆਰਾ ਸ੍ਰੀ ਬੈਬਾਨਗੜ੍ਹ ਅਨੰਦਪੁਰ ਦੀ ਧਰਤੀ ਤੋਂ ਇਹ ਮਹਾਨ ਨਗਰ ਕੀਰਤਨ ਪ੍ਰਾਰੰਭ ਹੋਊਗਾ, ਜਿਹੜੇ ਸਮਾਗਮ 28 ਨੂੰ ਰਾਤ ਨੂੰ ਸਿੱਖ ਪੰਥ ਦੇ ਵਿਦਵਾਨ ਭਾਈ ਪਿੰਦਰਪਾਲ ਸਿੰਘ ਜੀ, ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਉੱਥੇ ਰਾਤ ਦੇ ਵੀ ਦੀਵਾਨ ਸਜਣਗੇ ਤੇ ਸਵੇਰੇ 29 ਨੂੰ ਪਹਿਲਾਂ ਆਪਾਂ ਨਗਰ ਕੀਰਤਨ ਲੈ ਕੇ ਪਹੁੰਚਣਾ ਤੇ ਉੱਥੇ ਸਾਰੀ ਦਿਹਾੜੀ ਸੀਸਗੰਜ ਦੀਵਾਨ ਚੱਲਣੇ ਆ। ਬਹੁਤ ਪ੍ਰੈਸ ਦੇ ਵਿੱਚ ਭੁਲੇਖਾ ਪਾਇਆ ਜਾ ਰਿਹਾ ਕਿ ਅਨੰਦਪੁਰ ਦੇ ਦੀਵਾਨ 23 ਤੋਂ 25 ਤੱਕ। ਮੈਂ ਸਮੁੱਚੇ ਖਾਲਸਾ ਪੰਥ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਛਲਾਵਿਆਂ 'ਚ ਨਹੀਂ ਆਉਣਾ, ਭੁਲਾਵਿਆਂ 'ਚ ਨਹੀਂ ਆਉਣਾ। 29 ਤਰੀਕ ਤੱਕ ਨਿਰੰਤਰ ਗੁਰਮਤਿ ਦੇ ਸਮਾਗਮ ਜਾਰੀ ਰਹਿਣਗੇ ਤੇ 29 ਤਰੀਕ ਨੂੰ ਕੱਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਜਿਹੜਾ ਸਤਿਗੁਰਾਂ ਦਾ ਸੀਸ ਲੈ ਕੇ ਭਾਈ ਜੈਤਾ ਜੀ ਪਹੁੰਚੇ ਸੀ, ਉਹਦਾ ਸੰਸਕਾਰ ਦਿਵਸ ਆਪਾਂ ਮਨਾਉਣਾ। ਤੇ ਇਹ ਪਿਛਲਿਆਂ ਸਾਲਾਂ ਤੋਂ ਇੱਕ ਰਵਾਇਤ ਪਈ ਆ ਕਿ ਵੱਡੇ ਅਸੀਂ ਫੰਕਸ਼ਨ ਗੁਰਦੁਆਰਾ ਸੀਸਗੰਜ ਕਰਦੇ ਹਾਂ। ਸਮੁੱਚੀ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਸਮੂਹ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ 23 ਤੋਂ 25 ਤੱਕ ਵੀ ਸਮਾਗਮ ਆ, 23 ਤੋਂ ਲੈ ਕੇ 29 ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮਾਗਮ ਆ। ਸੋ ਯਾਦ ਰੱਖਣਾ, 26, 27, 28 ਤੇ 29 ਇਹ 5 ਦਿਨ ਸਤਿਗੁਰਾਂ ਦਾ ਸੀਸ ਜਿਵੇਂ ਜਿਵੇਂ ਭਾਈ ਜੈਤਾ ਜੀ ਲੈ ਕੇ ਆਏ, ਤਿਵੇਂ ਪੜਾਅ ਦਰ ਪੜਾਅ ਉੱਥੇ ਰਾਤ ਦੇ ਉਹ ਜਿਹੜੇ ਨਗਰ ਕੀਰਤਨ ਹੈ, ਉਹਦਾ ਸਟੇ ਵੀ ਹੋਊਗਾ ਤੇ ਨਾਲ ਦੀ ਨਾਲ ਉੱਥੇ ਗੁਰਮਤਿ ਦੇ ਸਮਾਗਮ ਵੀ ਹੋਣਗੇ। ਅੰਮ੍ਰਿਤ ਵੇਲੇ ਦੀਵਾਨਗੜ੍ਹ ਗੁਰਦੁਆਰੇ ਕੀਰਤਪੁਰ ਸਾਹਿਬ ਤੋਂ ਵੱਡਾ ਮਹਾਨ ਨਗਰ ਕੀਰਤਨ ਨਿਕਲਣਾ। ਸਭ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਉਸ ਨਗਰ ਕੀਰਤਨ ਦੇ ਵਿੱਚ ਪਹੁੰਚਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।